ਬੇਨਤੀ ਕਰੀਏ ਗੁਰੂ ਕੇ ਪਿਆਰਿਓ, ਜੇ ਅਸੀਂ ਏਕੇ ਪਿਆਰ ਇਤਫਾਕ ਦੇ ਵਿੱਚ ਨਹੀਂ ਰਹਿਣਾ। ਜੰਗਲ ਦੇ ਵਿੱਚ ਦੋ ਸ਼ੇਰਾਂ ਦੇ ਵਿੱਚ ਆਪਸ ਵਿੱਚ ਝਗੜਾ ਹੋ ਗਿਆ, ਬੋਲਬਾਣੀ ਬੰਦ ਹੋ ਗਈ, ਖਹਿਬਾਜ਼ੀ ਆ ਜਿਹੜੀ ਉਹ ਵੱਧ ਗਈ। ਜਦੋਂ ਖਹਿਬਾਜ਼ੀ ਵੱਧ ਗਈ, ਇੱਕ ਸ਼ੇਰ ਦੇ ਪਰਿਵਾਰ ਨੂੰ 20-25 ਕੁੱਤਿਆਂ ਨੇ ਘੇਰ ਲਿਆ, ਉਹਨੂੰ ਵੱਢਣ ਨੂੰ ਪਏ। ਦੂਜੇ ਸ਼ੇਰ ਨੂੰ ਪਤਾ ਲੱਗ ਗਿਆ, ਜਿਹੜਾ ਰੁੱਸਿਆ ਬੈਠਾ ਸੀ ਉਹਦੇ ਨਾਲ, ਉਹਦੀ ਮਦਦ ਤੇ ਗਿਆ। ਜਦੋਂ ਮਦਦ ਤੇ ਗਿਆ, ਫਿਰ ਜਿਹੜੇ ਕੁੱਤਿਆਂ ਨੇ ਘੇਰਿਆ ਸੀ ਸ਼ੇਰ ਦਾ ਪਰਿਵਾਰ, ਜਿਵੇਂ ਕੇਲੇ ਦੇ ਛਿਲਕੇ ਛਿਲਕੀਦੇ ਨੇ, ਉਹ ਛਿਲਕ ਕੇ ਰੱਖ ਦਿੱਤੇ। ਮਦਦ ਕਰਕੇ ਚਲਿਆ ਗਿਆ। ਜਦੋਂ ਮਦਦ ਕਰਕੇ ਚਲਿਆ ਗਿਆ, ਦੂਜੇ ਸ਼ੇਰ ਦਾ ਪੁੱਤ ਕਹਿੰਦਾ, ਬਾਪੂ, ਆਪਾਂ ਤਾਂ ਇਹਦੇ ਨਾਲ ਬੋਲਦੇ ਹੀ ਨਹੀਂ ਸੀ, ਇਹ ਆਪਣੀ ਫੇਰ ਮਦਦ ਤੇ ਆਇਆ ਤੇ ਮਦਦ ਕਰਕੇ ਚਲਿਆ ਗਿਆ, ਕੋਈ ਗੱਲਬਾਤ ਨਹੀਂ ਕੀਤੀ। ਉਹ ਕਹਿੰਦਾ, ਪੁੱਤ, ਕਿਸੇ ਗੱਲੋਂ ਨਾਰਾਜ਼ਗੀ ਹੋ ਸਕਦੀ ਏ, ਪਰ ਦੋਸਤੀ ਤੇ ਭਾਈਚਾਰਾ ਇੰਨਾ ਕਮਜ਼ੋਰ ਨਾ ਕਰ ਲਓ ਵੀ ਤੁਹਾਡਾ ਲਾਹਾ ਕੁੱਤੇ ਲੈ ਜਾਣ, ਕੁੱਤੇ ਲੈ ਜਾਣ। ਜੇ ਅੱਜ ਇਹੀ ਗੱਲ ਪੰਜਾਬੀ ਤੇ ਖਾਸ ਕਰਕੇ ਸਿੱਖ ਕੌਮ ਸਮਝਵੇ ਨਾ, ਸਾਡੀ ਦੁਨੀਆ ਦੇ ਵਿੱਚ ਤਸਵੀਰ ਹੀ ਕੁਝ ਹੋਰ ਹੋਵੇ, ਜੇ ਸਾਡੇ 'ਚ ਏਕਾ ਹੋ ਜਵੇ। ਆਪਾਂ ਬੇਨਤੀ ਕਰੀਏ ਗੁਰੂ ਕੇ ਪਿਆਰਿਓ, ਜੇ ਅਸੀਂ ਏਕੇ ਪਿਆਰ ਇਤਫਾਕ ਦੇ ਵਿੱਚ ਨਹੀਂ ਰਹਿਣਾ। ਜੰਗਲ ਦੇ ਵਿੱਚ ਦੋ ਸ਼ੇਰਾਂ ਦੇ ਵਿੱਚ ਆਪਸ ਵਿੱਚ ਝਗੜਾ ਹੋ ਗਿਆ, ਬੋਲਬਾਣੀ ਬੰਦ ਹੋ ਗਈ, ਖਹਿਬਾਜ਼ੀ ਆ ਜਿਹੜੀ ਉਹ ਵੱਧ ਗਈ। ਜਦੋਂ ਖਹਿਬਾਜ਼ੀ ਵੱਧ ਗਈ, ਇੱਕ ਸ਼ੇਰ ਦੇ ਪਰਿਵਾਰ ਨੂੰ 20-25 ਕੁੱਤਿਆਂ ਨੇ ਘੇਰ ਲਿਆ, ਉਹਨੂੰ ਵੱਢਣ ਨੂੰ ਪਏ। ਦੂਜੇ ਸ਼ੇਰ ਨੂੰ ਪਤਾ ਲੱਗ ਗਿਆ, ਜਿਹੜਾ ਰੁੱਸਿਆ ਬੈਠਾ ਸੀ ਉਹਦੇ ਨਾਲ, ਉਹਦੀ ਮਦਦ ਤੇ ਗਿਆ। ਜਦੋਂ ਮਦਦ ਤੇ ਗਿਆ, ਫਿਰ ਜਿਹੜੇ ਕੁੱਤਿਆਂ ਨੇ ਘੇਰਿਆ ਸੀ ਸ਼ੇਰ ਦਾ ਪਰਿਵਾਰ, ਜਿਵੇਂ ਕੇਲੇ ਦੇ ਛਿਲਕੇ ਛਿਲਕੀਦੇ ਨੇ, ਉਹ ਛਿਲਕ ਕੇ ਰੱਖ ਦਿੱਤੇ। ਮਦਦ ਕਰਕੇ ਚਲਿਆ ਗਿਆ। ਜਦੋਂ ਮਦਦ ਕਰਕੇ ਚਲਿਆ ਗਿਆ, ਦੂਜੇ ਸ਼ੇਰ ਦਾ ਪੁੱਤ ਕਹਿੰਦਾ, ਬਾਪੂ, ਆਪਾਂ ਤਾਂ ਇਹਦੇ ਨਾਲ ਬੋਲਦੇ ਹੀ ਨਹੀਂ ਸੀ, ਇਹ ਆਪਣੀ ਫੇਰ ਮਦਦ ਤੇ ਆਇਆ ਤੇ ਮਦਦ ਕਰਕੇ ਚਲਿਆ ਗਿਆ, ਕੋਈ ਗੱਲਬਾਤ ਨਹੀਂ ਕੀਤੀ। ਉਹ ਕਹਿੰਦਾ, ਪੁੱਤ, ਕਿਸੇ ਗੱਲੋਂ ਨਾਰਾਜ਼ਗੀ ਹੋ ਸਕਦੀ ਏ, ਪਰ ਦੋਸਤੀ ਤੇ ਭਾਈਚਾਰਾ ਇੰਨਾ ਕਮਜ਼ੋਰ ਨਾ ਕਰ ਲਓ ਵੀ ਤੁਹਾਡਾ ਲਾਹਾ ਕੁੱਤੇ ਲੈ ਜਾਣ, ਕੁੱਤੇ ਲੈ ਜਾਣ। ਜੇ ਅੱਜ ਇਹੀ ਗੱਲ ਪੰਜਾਬੀ ਤੇ ਖਾਸ ਕਰਕੇ ਸਿੱਖ ਕੌਮ ਸਮਝਵੇ ਨਾ, ਸਾਡੀ ਦੁਨੀਆ ਦੇ ਵਿੱਚ ਤਸਵੀਰ ਹੀ ਕੁਝ ਹੋਰ ਹੋਵੇ, ਜੇ ਸਾਡੇ 'ਚ ਏਕਾ ਹੋ ਜਵੇ। ਆਪਾਂ ਬੇਨਤੀ ਕਰੀਏ ਗੁਰੂ ਕੇ ਪਿਆਰਿਓ, ਜੇ ਅਸੀਂ ਏਕੇ ਪਿਆਰ ਇਤਫਾਕ ਦੇ ਵਿੱਚ ਨਹੀਂ ਰਹਿਣਾ। ਜੰਗਲ ਦੇ ਵਿੱਚ ਦੋ ਸ਼ੇਰਾਂ ਦੇ ਵਿੱਚ ਆਪਸ ਵਿੱਚ ਝਗੜਾ ਹੋ ਗਿਆ, ਬੋਲਬਾਣੀ ਬੰਦ ਹੋ ਗਈ, ਖਹਿਬਾਜ਼ੀ ਆ ਜਿਹੜੀ ਉਹ ਵੱਧ ਗਈ।
ਜਦੋਂ ਖਹਿਬਾਜ਼ੀ ਵੱਧ ਗਈ, ਇੱਕ ਸ਼ੇਰ ਦੇ ਪਰਿਵਾਰ ਨੂੰ 20-25 ਕੁੱਤਿਆਂ ਨੇ ਘੇਰ ਲਿਆ, ਉਹਨੂੰ ਵੱਢਣ ਨੂੰ ਪਏ। ਦੂਜੇ ਸ਼ੇਰ ਨੂੰ ਪਤਾ ਲੱਗ ਗਿਆ, ਜਿਹੜਾ ਰੁੱਸਿਆ ਬੈਠਾ ਸੀ ਉਹਦੇ ਨਾਲ, ਉਹਦੀ ਮਦਦ ਤੇ ਗਿਆ। ਜਦੋਂ ਮਦਦ ਤੇ ਗਿਆ, ਫਿਰ ਜਿਹੜੇ ਕੁੱਤਿਆਂ ਨੇ ਘੇਰਿਆ ਸੀ ਸ਼ੇਰ ਦਾ ਪਰਿਵਾਰ, ਜਿਵੇਂ ਕੇਲੇ ਦੇ ਛਿਲਕੇ ਛਿਲਕੀਦੇ ਨੇ, ਉਹ ਛਿਲਕ ਕੇ ਰੱਖ ਦਿੱਤੇ। ਮਦਦ ਕਰਕੇ ਚਲਿਆ ਗਿਆ। ਜਦੋਂ ਮਦਦ ਕਰਕੇ ਚਲਿਆ ਗਿਆ, ਦੂਜੇ ਸ਼ੇਰ ਦਾ ਪੁੱਤ ਕਹਿੰਦਾ, ਬਾਪੂ, ਆਪਾਂ ਤਾਂ ਇਹਦੇ ਨਾਲ ਬੋਲਦੇ ਹੀ ਨਹੀਂ ਸੀ, ਇਹ ਆਪਣੀ ਫੇਰ ਮਦਦ ਤੇ ਆਇਆ ਤੇ ਮਦਦ ਕਰਕੇ ਚਲਿਆ ਗਿਆ, ਕੋਈ ਗੱਲਬਾਤ ਨਹੀਂ ਕੀਤੀ। ਉਹ ਕਹਿੰਦਾ, ਪੁੱਤ, ਕਿਸੇ ਗੱਲੋਂ ਨਾਰਾਜ਼ਗੀ ਹੋ ਸਕਦੀ ਏ, ਪਰ ਦੋਸਤੀ ਤੇ ਭਾਈਚਾਰਾ ਇੰਨਾ ਕਮਜ਼ੋਰ ਨਾ ਕਰ ਲਓ ਵੀ ਤੁਹਾਡਾ ਲਾਹਾ ਕੁੱਤੇ ਲੈ ਜਾਣ, ਕੁੱਤੇ ਲੈ ਜਾਣ। ਜੇ ਅੱਜ ਇਹੀ ਗੱਲ ਪੰਜਾਬੀ ਤੇ ਖਾਸ ਕਰਕੇ ਸਿੱਖ ਕੌਮ ਸਮਝ ਜੇ ਨਾ, ਸਾਡੀ ਦੁਨੀਆ ਦੇ ਵਿੱਚ ਤਸਵੀਰ ਹੀ ਕੁਝ ਹੋਰ ਹੋਵੇ, ਜੇ ਸਾਡੇ 'ਚ ਏਕਾ ਹੋ ਜਾਵੇ।